ਜਿਸ ਤਰ੍ਹਾਂ ਕਿ ਸਾਨੂੰ ਕੁਝ ਚੀਜ਼ਾਂ ਬਿਨਾਂ ਮੰਗਿਆਂ ਹੀ ਮਿਲ ਜਾਂਦੀਆਂ ਨੇ। ਉਹ ਕਿਹੜੀਆਂ ਚੀਜ਼ਾਂ ਨੇ? ਜਿਵੇਂ ਦੇਖੋ, ਅਸੀਂ ਅੱਗ ਦੇ ਨੇੜੇ ਜਾਵਾਂਗੇ ਤਾਂ ਸਾਨੂੰ ਗਰਮਾਹਟ ਮਿਲੂਗੀ। ਅਸੀਂ ਠੰਡੇ ਏਰੀਏ ਵਿੱਚ ਜਾਵਾਂਗੇ, ਬਰਫ਼ ਵਿੱਚ ਜਾਵਾਂਗੇ ਤਾਂ ਸਾਨੂੰ ਸ਼ੀਤਲਤਾ ਮਿਲੂਗੀ, ਠੰਡਕ ਮਿਲੂਗੀ। ਇਸੇ ਤਰ੍ਹਾਂ ਅਗਰ ਅਸੀਂ ਫੁੱਲਾਂ ਦੇ ਨੇੜੇ ਜਾਵਾਂਗੇ ਤਾਂ ਸਾਨੂੰ ਖੁਸ਼ਬੂ ਮਿਲੂਗੀ, ਜੋ ਕਿ ਸਾਨੂੰ ਮੰਗਣ ਦੀ ਜ਼ਰੂਰਤ ਨਹੀਂ ਮਿਲਦੀ, ਉਹ ਸਾਨੂੰ ਬਿਨਾਂ ਮੰਗੇ ਮਿਲ ਜਾਂਦੀ ਹੈ। ਇਸੇ ਤਰ੍ਹਾਂ ਜੀ ਗੁਰੂ ਮਹਾਰਾਜ ਤੋਂ ਵੀ ਤੁਹਾਨੂੰ ਮੰਗਣ ਦੀ ਜ਼ਰੂਰਤ ਨਹੀਂ ਪੈਣੀ। ਕਰਨਾ ਕੀ ਆ? ਸਿਰਫ ਗੁਰੂ ਮਹਾਰਾਜ ਦੇ ਨਾਲ ਨੇੜਤਾ ਵਧਾਉਣੀ ਆ, ਗੁਰਬਾਣੀ ਦਾ ਪਾਠ ਕਰਨਾ, ਗੁਰੂ ਮਹਾਰਾਜ ਦੇ ਬਚਨਾਂ ਦੇ ਵਿੱਚ ਰਹਿ ਕੇ ਸੰਗਤ ਕਰਨੀ ਆ, ਸੇਵਾ ਕਰਨੀ ਆ, ਸ਼ਰਧਾ ਰੱਖਣਾ, ਵਿਸ਼ਵਾਸ ਰੱਖਣਾ ਤੇ ਗੁਰੂ ਮਹਾਰਾਜ ਜੀ ਦੀਆਂ ਦੱਸੀਆਂ ਹੋਈਆਂ ਗੱਲਾਂ ਉੱਤੇ ਚੱਲ ਕੇ ਆਪਣੀ ਜ਼ਿੰਦਗੀ ਸਵਾਰਨੀ ਆ। ਉਹ ਦਿਨ ਦੂਰ ਨਹੀਂ ਜਦੋਂ ਤੁਸੀਂ ਗੁਰੂ ਮਹਾਰਾਜ ਦੇ ਨਾਲ ਨੇੜਤਾ ਵਧਾ ਲਓਗੇ ਨਾ, ਉਹ ਦਿਨ ਤੁਹਾਡਾ ਦੂਰ ਨਹੀਂ ਜਿਸ ਦਿਨ ਸਭ ਕੁਝ ਬਿਨਾਂ ਮੰਗੇ ਤੁਹਾਡੀ ਝੋਲੀ ਵਿੱਚ ਪੈਣ ਲੱਗ ਜਾਊਗਾ। ਸਿਰਫ ਜ਼ਰੂਰਤ ਹੈ ਇੱਕ ਸ਼ਰਧਾ, ਵਿਸ਼ਵਾਸ ਤੇ ਸਬਰ ਸੰਤੋਖ।